ਭਾਈ ਤੁਹਾਡੀ ਆ?
YouTube ਦੀ ਪਹਿਲੀ ਕਮਾਈ ਤੋਂ ਮੈਂ ਗੱਡੀ ਲੈ ਲਈ ਆ।
ਕਿਆ ਬਾਤ।
ਅੱਜ ਅੰਮ੍ਰਿਤਸਰ ਦੇ ਵਿੱਚ ਲੱਗਿਆ ਹੈ ਅੰਮ੍ਰਿਤਸਰ ਕਰਾਫਟ ਬਾਜ਼ਾਰ ਮੇਲਾ। ਇਹ ਮੇਲਾ ਲੱਗੂਗਾ ਜੀ ਬਾਰਾਂ ਤੋਂ ਤੇਰਾਂ ਜਨਵਰੀ ਤੱਕ। ਤੇ ਆਓ ਲੈਂਦੇ ਹਾਂ ਇਹਦੀ ਟਿਕਟ ਤੇ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਸਾਰਾ ਮੇਲਾ। ਆਜੋ ਫਿਰ।
ਟਿਕਟ ਦਿਓ ਭਾਜੀ। ਕਿੰਨੀ? ਚਾਰ ਟਿਕਟਾਂ। ਕਿੰਨੇ ਪੈਸੇ ਜੀ? ਲਓ ਸਰ। ਕਿੰਨੇ ਰੁਪਈਏ ਟਿਕਟ ਇੱਕ ਜਣੇ ਦੀ? ਚਾਲੀ ਰੁਪਈਏ। Thank you bro. ਜੀ ਹਮਾਰੀ ਟਿਕਟ ਹੋ ਗਈ ਜੇ ਤਾਂ। ਲੋ ਲੋ ਜੀ, ਸਾਡੀ ਹੋ ਗਈ ਟਿਕਟ ਅੰਮ੍ਰਿਤਸਰ ਕਰਾਫਟ ਬਾਜ਼ਾਰ ਮੇਲੇ ਦੀ। ਆਪਾਂ ਲੈ ਲਈ ਇੱਥੋਂ ਟਿਕਟ, ਚ- ਚਾਰ ਟਿਕਟਾਂ ਲਈਆਂ ਆਪਾਂ, ਚਾਰ ਜਾਣੇ ਸੀ। ਤੁਸੀਂ ਦੇਖ ਸਕਦੇ ਸਾਹਮਣੇ, ਇੱਥੇ ਸਾਹਮਣੇ ਲੱਗਾ ਰਿਹਾ ਮੇਲਾ, ਸਾਹਮਣੇ ਆ ਗਿਆ ਟਿਕਟ ਕਾਊਂਟਰ। ਆ ਜਾਓ, ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ।
अंदर जाना मेले के अंदर ही।
ਹੂੰ
अच्छा
ਐਂਟਰੀ ਇੱਧਰ ਭਾਜੀ। ਲਓ ਸਰ, ਲਓ ਜੀ ਟਿਕਟਾਂ ਆਪਣੀਆਂ। ਜਾਈਏ ਭਾਜੀ। ਲੋ ਜੀ, ਹੁਣ ਅਸੀਂ ਕਰਨ ਲੱਗੇ ਹਾਂ ਜਹਾਜ਼ ਦੇ ਅੰਦਰ ਐਂਟਰੀ।
एंट्री। हाँ
ਤੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਜੀ ਜਿਹੜਾ ਕਰਾਫਟ ਬਾਜ਼ਾਰ ਮੇਲਾ ਇੱਥੇ ਲੱਗਾ। ਤੇ ਐਂਟਰੀ ਜਿਹੜਾ ਪੁਆਇੰਟ ਆ, ਐਂਟਰੀ ਪੁਆਇੰਟ ਤੁਸੀਂ ਜਾਣਾ ਪੈਣਾ ਤੁਹਾਨੂੰ ਜਹਾਜ਼ ਦੇ ਵਿੱਚੋਂ ਦੀ। ਤੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਮੈਟ ਵਗੈਰਾ ਵਿਛੇ ਹੋਏ ਨੇ ਤੇ ਇੱਥੋਂ ਅਸੀਂ ਸਿੱਧਾ ਜਾਵਾਂਗੇ ਅੰਦਰ ਜਹਾਜ਼ ਦੇ। ਤੁਸੀਂ ਦੇਖ ਸਕਦੇ ਹੋ ਜੀ ਬਨਾਵਟੀ ਤੌਰ ਤੇ ਜਹਾਜ਼ ਬਣਾਇਆ ਹੋਇਆ। ਤੁਸੀਂ ਸਾਹਮਣੇ ਆ ਜਹਾਜ਼ ਦਾ ਇੰਜਨ ਹੈ ਸਾਹਮਣੇ, ਤੇ ਤੁਸੀਂ ਇੱਥੋਂ ਐਂਟਰੀ ਕਰੋਗੇ ਜਹਾਜ਼ ਦੇ ਅੰਦਰ। ਤੁਸੀਂ ਚਲੋ एंट्री कराते हैं आपको जहाज के अंदर।
गगन भाई, गगन भाई, जो हमने कल आपको जहाज दिखाया था ना, वो असली जहाज था।
हाँ, ये नकली है, अब नकली दिखाएंगे।
अब असली के साथ नकली दिखाते हैं आपको।
ਦੇਖ ਸਕਦੇ ਇਹ ਜਹਾਜ਼ ਦਾ ਇੰਜਨ, ਇਹ ਤੁਸੀਂ ਇੰਜਨ ਦੇਖ ਸਕਦੇ ਜਹਾਜ਼ ਦਾ। ਇੱਧਰ ਆ ਗਿਆ ਜਹਾਜ਼ ਸਾਰਾ ਹੀ, ਤੇ ਉੱਥੇ ਆ ਗਿਆ ਉਹ ਐਂਟਰੀ ਪੁਆਇੰਟ ਜਿੱਥੋਂ ਤੁਸੀਂ ਟਿਕਟ ਲੈ ਸਕਦੇ ਹੋ। ਟਿਕਟ ਲੈਣ ਤੋਂ ਬਾਅਦ ਅਸੀਂ ਕਰਾਂਗੇ ਅੰਦਰ ਜਹਾਜ਼ ਦੀ ਐਂਟਰੀ।
ये बैठी हुई है गगन, जहाँ पे कल पायलट बैठे थे ना, हम बैठे थे ना वहाँ पे, ये बैठी है देख।
ਆ ਤੁਸੀਂ ਜਹਾਜ਼ ਵੇਖ ਸਕਦੇ ਹੋ ਸਾਹਮਣੇ ਇੱਧਰ। ਹਾਂ, ਉਹ ਵੇਖ ਸਕਦੇ ਸਾਹਮਣੇ ਆ ਗਿਆ ਪਾਇਲਟ ਦਾ ਏਰੀਆ ਜਿੱਥੋਂ ਜਹਾਜ਼ ਚੱਲਦਾ ਵਾ।
<laughs>
ਤੇ ਇਹ ਅੰਦਰ ਦਾ ਵਿਊ ਤੁਸੀਂ ਸਾਰਾ ਚੈੱਕ ਕਰ ਸਕਦੇ ਹੋ ਜੀ ਜਹਾਜ਼ ਦੇ। ਕੱਲ ਜਹਾਜ਼ ਦਾ ਅਸਲੀ ਦਿਖਾਇਆ ਸੀ, ਅੱਜ ਦਿਖਾਇਆ ਨਕਲੀ।
कल असली दिखाया था, आज नकली दिखाते हैं।
ਅੱਜ ਨਕਲੀ ਜਹਾਜ਼ ਦਿਖਾਇਆ ਇਹਨਾਂ ਨੂੰ ਹਨਾ।
ये आर्टिफिशियल है।
ਇਹ ਆਰਟੀਫਿਸ਼ੀਅਲ ਜਹਾਜ਼ ਹੈ, ਤੁਸੀਂ ਦੇਖ ਸਕਦੇ ਜਹਾਜ਼ ਇਹ ਹੈਗੀ ਆ ਮਗਰ ਬਿਜ਼ਨਸ।
और आज तेरा निशाना, आज तेरा निशाना चेक करूंगा मैं।
क्या बात है, ये बिजनेस क्लास है बैक साइड पे है ना, ये है ਬਿਜ਼ਨਸ ਕਲਾਸ।
हाँ बिजनेस क्लास है, बट बैठने के लिए नहीं है।
क्या ਬਾਤ।
आ जाओ,
ਤੇ ਆਓ ਜੀ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਆ ਮੇਲੇ ਦੇ ਅੰਦਰ। ਤੁਸੀਂ ਵੇਖ ਸਕਦੇ ਹੋ ਸਾਹਮਣੇ ਲੱਗਾ ਹੋਇਆ ਮੇਲਾ ਤੇ ਅੰਦਰ ਐਂਟਰੀ ਕਰਦੇ ਇਹਨਾਂ ਨੂੰ ਦਿਖਣਗੇ ਪੰਘੂੜੇ ਪਹਿਲਾਂ।
चलो जी।
ਲੋ ਜੀ, ਹੁਣ ਅਸੀਂ ਜਹਾਜ਼ ਤੋਂ ਬਾਹਰ ਕਰ ਲਈ ਐਂਟਰੀ। ਤੁਸੀਂ ਸਾਹਮਣੇ ਵੇਖ ਸਕਦੇ ਹੋ ਜੀ ਮੇਲੇ ਦਾ ਵਿਊ, ਸਾਹਮਣੇ ਲੱਗੇ ਪੰਘੂੜੇ ਵਗੈਰਾ, ਕੱਪੜੇ ਵਗੈਰਾ ਸਾਰੇ ਲੱਗੇ ਹੋਏ ਨੇ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਅੰਦਰ।
ਕੱਪੜੇ ਕੁਪੜੇ ਕੀ ਨਹੀਂ ਕਰਨੇ।
ਲੋ ਜੀ, ਮੇਲੇ ਦੇ ਅੰਦਰ ਨੂੰ ਅਸੀਂ ਕਰ ਲਈ ਹੁਣ ਐਂਟਰੀ ਤੇ ਸਾਹਮਣੇ ਸਭ ਤੋਂ ਪਹਿਲਾਂ ਤੁਹਾਨੂੰ ਦਿਖੂਗੀ ਜੀ funny game, sorry fun game ring style. ਕਿਆ ਬਾਤ ਹੈ! ਇੱਥੇ ਤੁਸੀਂ ਗੇਮ ਵਗੈਰਾ ਵੀ ਆਪਣੀ ਪਾ ਸਕਦੇ ਜੇ, ਗੇਮ ਵਗੈਰਾ ਵੀ ਇੱਥੇ ਖੇਡ ਸਕਦੇ ਜੇ ਸਾਹਮਣੇ। ਤੇ ਸਾਹਮਣੇ ਆ ਗਿਆ ਭੂਤ ਬੰਗਲਾ। ਇੱਥੇ ਤੁਹਾਨੂੰ ਦਿਖੂਗਾ ਸਾਹਮਣੇ ਭੂਤ ਬੰਗਲਾ। ਕਿਆ ਬਾਤ ਹੈ, ਭੂਤ ਬੰਗਲਾ ਹੈ ਇਧਰ ਨਾ।
इससे क्या है, इसमें कुछ भूत दिखते हैं कहीं?
ਕਿਆ ਅੰਦਰ ਕਿਤਨੀ ਟਿਕਟ ਹੈ? ਪੰਜਾਹ ਰੁਪਏ ਦਾ ਇੱਕ ਜਣੇ ਦਾ ਇੱਥੇ ਟਿਕਟ ਹੈ ਜੀ। ਇੱਥੇ ਆ ਗਿਆ ਭੂਤ ਬੰਗਲਾ। ਜੇ ਕਿਸੇ ਨੇ ਭੂਤ ਬੰਗਲੇ ਦੇ ਅੰਦਰ ਜਾਣਾ ਵਾ ਤਾਂ ਇੱਥੇ ਅੰਦਰ ਉਹ ਵੀ ਜ਼ਿਆਦਾ ਪੰਜਾਹ ਰੁਪਏ ਟਿਕਟ ਲੱਗੂ ਇੱਕ ਜਣੇ ਦੀ। ਕਿਆ ਬਾਤ ਹੈ ਜੀ। ਇੱਥੇ ਤੁਹਾਨੂੰ ਮਿਲ ਜਾਣਗੇ ਨੇ ਬੱਚਿਆਂ ਦੇ ਝੂਟੇ ਲੈਣ ਵਾਸਤੇ ਪੰਘੂੜੇ ਵਗੈਰਾ, ਤੁਸੀਂ ਵੇਖ ਸਕਦੇ ਹੋ ਜੀ। ਸਾਹਮਣੇ ਛੋਟਾ ਭੀਮ ਉਧਰ ਆ, ਇੱਧਰ ਲੱਗੇ ਨੇ ਪੰਘੂੜੇ, ਤੁਸੀਂ ਵੇਖ ਸਕਦੇ ਹੋ ਜੀ। ਬਹੁਤ ਹੀ ਜਿਹੜਾ ਸੋਹਣਾ ਵਿਊ ਇੱਥੋਂ ਦਿਖਦਾ ਪਿਆ। ਬੱਚਿਆਂ ਦੇ ਖੇਡਣ ਵਾਸਤੇ, ਝੂਟੇ ਲੈਣ ਵਾਸਤੇ ਪੰਘੂੜੇ ਵਗੈਰਾ ਦਾ ਇੱਥੇ ਖਾਸ ਪ੍ਰਬੰਧ ਹੈ, ਤੁਸੀਂ ਵੇਖ ਸਕਦੇ ਹੋ। ਇੱਥੋਂ ਸਟਾਰਟਿੰਗ ਐਂਟਰੀ ਹੋ ਗਈ ਤੁਹਾਡੀ ਸਾਹਮਣੇ ਤੇ ਇੱਥੇ ਬੱਚਿਆਂ ਦੇ ਤੁਸੀਂ ਝੂਟੇ ਵਗੈਰਾ ਵੀ ਇੱਥੇ ਬੱਚਿਆਂ ਨੂੰ ਆਪਣੇ ਦਵਾ ਸਕਦੇ ਹੋ ਸਾਹਮਣੇ। ਤੇ ਆਓ ਤੁਹਾਨੂੰ ਹੋਰ ਅੱਗੇ ਦਿਖਾਉਂਦੇ ਆ ਮੇਲਾ ਸਾਰਾ ਹੀ, ਤੇ ਬਣੇ ਰਹੋ ਸਾਡੇ ਨਾਲ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਇੱਧਰ ਤੁਸੀਂ ਵੇਖ ਸਕਦੇ ਗੱਡੀਆਂ ਵਗੈਰਾ 'ਚ ਵੀ ਬੱਚੇ ਝੂਟੇ ਲੈ ਸਕਦੇ ਨੇ। ਸਾਹਮਣੇ ਟ੍ਰੇਨ ਵਗੈਰਾ ਵੀ ਲੱਗੀ ਹੋਈ ਨੇ ਤੇ ਇੱਥੇ ਵੱਡਿਆਂ ਬੱਚਿਆਂ ਵਾਸਤੇ ਵੀ ਪੰਘੂੜੇ ਵਗੈਰਾ ਸਾਹਮਣੇ ਲੱਗੇ ਹੋਏ ਨੇ। ਤੇ ਉਧਰ ਤੁਸੀਂ ਵੇਖ ਸਕਦੇ ਵੱਡੀਆਂ ਟ੍ਰੇਨਾਂ ਵੀ ਲੱਗੀਆਂ ਹੋਈਆਂ ਨੇ ਹਨਾ ਸਾਹਮਣੇ ਸਾਰੀਆਂ ਹੀ। ਤੇ ਬਾਕੀ ਇੱਧਰ ਤੁਹਾਨੂੰ ਦਿਖਾਉਂਦੇ ਹਾਂ ਕੱਪੜਿਆਂ ਦੀ ਸ਼ੋਪਿੰਗ ਵਗੈਰਾ, ਤੁਸੀਂ ਇੱਥੇ ਆਪਣੇ ਕੱਪੜੇ ਵਗੈਰਾ ਵੀ ਇੱਥੋਂ ਖਰੀਦ ਸਕਦੇ ਜੇ।
इधर से आ जा।
ਲੋ ਜੀ, ਉਸ ਤੋਂ ਬਾਅਦ ਤੁਹਾਨੂੰ ਮੇਲੇ ਦੇ ਵਿੱਚ ਜਿਹੜੀ ਰਿੰਗ ਵਾਲੀ ਆ, ਜੇ ਰਿੰਗ ਵਾਲਾ ਇਨਾਮ ਤੁਹਾਨੂੰ ਇੱਥੇ ਮਿਲੂਗਾ। ਜੇ ਤੁਸੀਂ ਇਹ ਰਿੰਗ ਵਾਲੀ ਸੁੱਟੋਗੇ ਤਾਂ ਪੰਜਾਹ ਦੇ ਪੰਜਾਹ ਰੁਪਈਆਂ ਦੇ ਵਿੱਚ ਤੁਹਾਨੂੰ ਮਿਲਣਗੇ ਇਹ ਦਸ ਰਿੰਗ, ਤੇ ਤੁਸੀਂ ਇਹਨਾਂ ਦੇ ਉੱਪਰ ਆਪਣੇ ਜਿਹਦੇ ਉੱਪਰ ਪੈ ਗਿਆ ਉਹ ਪਹਿਲਾਂ ਪਾਇਆ ਪਰ ਨਹੀਂ ਪਿਆ, ਉਹ ਦੇਖ ਸਕਦੇ ਸਾਹਮਣੇ।
बहुत दूर है यार, पचास भी जाएंगे दो सौ भी बीस में डाल दूं, हैं पचास तो आएंगे नहीं, बीस में डाल के देखो।
ਪਵਨ ਬਾਈ ਫੇਰ ਇੱਕ ਪਾਓ। ਲਓ ਜੀ, ਨਹੀਂ ਇਹ ਵੀ ਨਹੀਂ ਪਿਆ।
मैं बर...
ਜਾਂ ਤੁਸੀਂ ਇਸ ਤਰ੍ਹਾਂ ਵੀ ਗੇਮਾਂ ਖੇਡ ਸਕਦੇ ਜੇ। ਇੱਥੇ ਤੁਹਾਨੂੰ ਗੇਮਾਂ ਖੇਡਣ ਵਾਸਤੇ ਬਹੁਤ ਇੱਥੇ ਪੰਦਰਾਂ ਤੋਂ ਵੀਹ ਤਰ੍ਹਾਂ ਦੀਆਂ ਇੱਥੇ ਗੇਮਾਂ ਤੁਹਾਨੂੰ ਖੇਡਣ ਵਾਸਤੇ ਮਿਲਣਗੀਆਂ, ਤੁਸੀਂ ਵੇਖ ਸਕਦੇ ਜੀ ਮੇਲੇ ਦੇ ਵਿੱਚ ਵਿੱਚ ਖਰੀਦਣ ਵਾਸਤੇ ਉਹ ਮਿਲਣਗੇ। ਤੁਸੀਂ ਵੇਖ ਸਕਦੇ ਹੋ ਜੀ ਰੌਣਕਾਂ ਵਗੈਰਾ ਇੱਥੇ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ। ਤੁਸੀਂ ਕੱਪੜਿਆਂ ਦੀ ਸ਼ੋਪਿੰਗ ਵਗੈਰਾ ਵੀ ਕਰ ਸਕਦੇ ਹੋ, ਹਰ ਤਰ੍ਹਾਂ ਦੇ ਇੱਥੇ ਤੁਹਾਨੂੰ ਕੱਪੜੇ ਉਹ ਇੱਥੇ ਮਿਲਣਗੇ। ਤੁਸੀਂ ਵੇਖ ਸਕਦੇ ਜੀ ਮੇਲੇ ਦੇ ਵਿੱਚ ਤੁਹਾਨੂੰ ਬੱਚਿਆਂ ਵਗੈਰਾ ਦੇ ਬੁੱਕਸ ਵਗੈਰਾ ਵੀ ਮਿਲਣਗੇ, ਬੱਚਿਆਂ ਛੋਟੇ ਬੱਚਿਆਂ ਦੇ ਖੇਡਣ ਵਾਸਤੇ ਬੁੱਕਸ ਵਗੈਰਾ ਵੀ ਇੱਥੇ ਤੁਹਾਨੂੰ ਮਿਲਣਗੇ ਪੜ੍ਹਨ ਵਾਸਤੇ, ਤੇ ਬਹੁਤ ਹੀ ਅਮੇਜ਼ਿੰਗ ਚੀਜ਼ਾਂ ਇੱਥੇ ਤੁਹਾਨੂੰ ਮਿਲਣਗੇ। ਇੱਥੇ ਤੁਸੀਂ ਬੁੱਕਸ ਵਗੈਰਾ ਵੀ ਇੱਥੇ ਆ ਕੇ ਖਰੀਦ ਸਕਦੇ ਜੇ। ਇੱਥੇ ਤੁਹਾਨੂੰ ਮਿਲੂਗਾ ਜੀ ਅਚਾਰ, ਇੱਥੇ ਹਰ ਤਰ੍ਹਾਂ ਦਾ ਤੁਹਾਨੂੰ ਅਚਾਰ ਘੱਟੋ ਘੱਟ ਵੀ ਵੀਹ ਤੋਂ ਪੰਜੀ ਤਰ੍ਹਾਂ ਦੀਆਂ ਜਿਹੜੀਆਂ ਵੈਰਾਈਟੀਆਂ ਇੱਥੇ ਅਚਾਰ ਦੀਆਂ ਤੁਹਾਨੂੰ ਮਿਲਣਗੀਆਂ। ਤੁਸੀਂ ਵੇਖ ਸਕਦੇ ਹੋ ਸਾਹਮਣੇ ਮੇਲੇ ਦੇ ਵਿੱਚ ਵੀਹ ਤੋਂ ਪੰਜੀ ਤਰ੍ਹਾਂ ਦੀਆਂ ਅਚਾਰ ਦੀਆਂ ਵੈਰਾਈਟੀਆਂ ਇੱਥੇ ਮਿਲਣਗੀਆਂ। ਲੋ ਜੀ, ਮੇਲੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ ਤੁਹਾਨੂੰ ਇੱਥੇ ਮੈਟਿੰਗ ਵਗੈਰਾ ਵੀ ਮਿਲੂਗੀ ਘਰ ਦੇ ਵਿੱਚ ਥੱਲੇ ਵਿਛਾਉਣ ਵਾਸਤੇ।
इसको कालीन कहते हैं, कालीन, ये वाली,
ਕਾਲੀਨ, ਕਾਲੀਨ ਬੋਲਤੇ ਇਸਕੋ, ਇਸਕੋ ਬੋਲਤੇ ਕਾਲੀਨ। ਰਿਆਨ ਭਾਈ ਕਿਆ ਬੋਲਤੇ ਇਸਕੋ?
ये चेक करो, कालीन कहते हैं भाई।
ਤੁਹਾਨੂੰ ਮੇਲੇ ਦੇ ਵਿੱਚ ਮੈਟਿੰਗ ਵਗੈਰਾ ਜੇ ਤੁਸੀਂ ਘਰ ਵਿੱਚ ਥੱਲੇ ਵਗੈਰਾ ਕਰਨੇ ਚਾਹੁੰਦੇ ਜੇ, ਮੈਟ ਵਗੈਰਾ ਲੈਣੇ ਚਾਹੁੰਦੇ, ਤੁਹਾਨੂੰ ਮੇਲੇ ਦੇ ਵਿੱਚ ਮੈਟ ਵਗੈਰਾ ਵੀ ਤੁਹਾਨੂੰ ਵੇਖ ਸਕਦੇ ਸਾਹਮਣੇ ਮਿਲਣਗੇ। ਮੇਲੇ ਦੇ ਵਿੱਚ ਤੁਹਾਨੂੰ ਸ਼ੋਪਿੰਗ ਤੋਂ ਲੈ ਕੇ ਖਾਣ ਪੀਣ ਦੇ ਸਟਾਲ ਤੱਕ ਸਾਰਾ ਕੁਝ ਇੱਥੇ ਮਿਲੂਗਾ। ਤੁਸੀਂ ਵੇਖ ਸਕਦੇ ਹੋ ਜੀ ਖਾਣ ਪੀਣ ਵਾਲੇ ਸਟਾਲ ਵੀ ਇੱਥੇ ਲੱਗੇ ਹੋਏ ਨੇ ਮੇਲੇ ਦੇ ਵਿੱਚ।
ना भाई काट।
ਲੋ ਜੀ, ਤੁਹਾਨੂੰ ਮੇਲਾ ਅਸੀਂ ਸਾਰਾ ਦਿਖਾਤਾ ਘੁਮਾ ਫਿਰਾ ਕੇ, ਖਾਣ ਪੀਣ ਵਾਲੀਆਂ ਚੀਜ਼ਾਂ ਵੀ ਤੁਹਾਨੂੰ ਇੱਥੇ ਦਿਖਾਤੀਆਂ ਵਾ। ਇੱਧਰ ਬਣਦਾ ਪਿਆ ਵਾ, क्या बोलते हैं भाई इसको, क्या बोलते हैं?
Cotton candy, cotton candy.
हैं? Cotton candy, इसको बोलते हैं कॉटन कैंडी। भाई, मेला कितने दिन इधर हो रहा है?
बारह तारीख तक।
बारह तारीख तक, बारह दिसंबर तक, ठीक है।
हाँ,
सॉरी, बारह जनवरी तक, दिसंबर तो चला गया हैं? भाई को भी नहीं कुछ पता, भाई भी नहीं बोल रहा कुछ। बारह जनवरी तक इधर मेला लगेगा और जब किसी ने इधर आना हो तो अमृतसर आकर न्यू अमृतसर आ सकता है और न्यू अमृतसर रेडी मार्केट के पास प्लाजा मार्केट। कौन सा एड्रेस क्या है? एड्रेस क्या है इसका मेले का?
अमृतसर पटाखा मार्केट, सिंगापुर बेली।
क्या बात है। ਤੇ ਪਹੁੰਚੋ ਬਾਰਾਂ ਜਨਵਰੀ ਤੋਂ ਪਹਿਲਾਂ ਪਹਿਲਾਂ, ਤਾਂ ਵੇਖੋ ਮੇਲੇ ਦਾ ਮਾਣੋ ਆਨੰਦ ਤੇ ਮਿਲਦੇ ਆ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਨਾਲ। ਤੇ ਗੱਡੀ ਸਾਡੀ ਲੱਗੀ ਆ ਬਾਹਰ ਤੇ ਆਓ ਚੱਲਦੇ ਆ। ਲੋ ਜੀ, ਮੇਲਾ ਤੁਸੀਂ ਵੇਖ ਸਕਦੇ ਹੋ ਸਾਹਮਣੇ। ਮੇਲੇ ਤੋਂ ਆ ਗਏ ਅਸੀਂ ਹੁਣ ਬਾਹਰ ਤੇ ਬਾਹਰ ਜਾਂਦੇ ਸਮੇਂ ਅੱਗੇ ਲੱਗੀ ਹੈ ਸਾਡੀ ਗੱਡੀ। ਬੰਦੇ ਸਾਡੇ ਪਹੁੰਚ ਗਏ ਗੱਡੀ ਦੇ ਵਿੱਚ ਪਹਿਲਾਂ ਹੀ। ਦੇਖਦੇ ਆ ਕਿੱਥੇ ਆ ਭਲਾ। ਉਹ ਪਹਿਲਾਂ ਜਾ ਕੇ ਉਹ ਅੱਗੇ ਖਲੋਤੇ ਪਏ ਆ ਉਹ ਸਾਹਮਣੇ, ਠੀਕ ਹੈ ਨਾ? ਤੇ ਇਹਨਾਂ ਨੂੰ ਇਹ ਨਹੀਂ ਵੀ ਬੰਦਾ ਸਾਡਾ ਅੰਦਰ ਮੇਲੇ ਦੇ ਵਿੱਚ ਰਹਿ ਗਿਆ ਤੇ ਇਹਨਾਂ ਨੂੰ ਲੈ ਕੇ ਜਾਈਏ। ਇਹ ਪਹਿਲਾਂ ਹੀ ਜਾ ਕੇ ਉਹ ਸਾਈਡ ਤੇ ਖਲੋ ਗਏ ਵੇਲ। ਉਹ ਯਾਰ, ਤੁਹਾਨੂੰ ਕੋਈ ਪਤਾ ਨਹੀਂ ਬੰਦਾ ਸਾਡਾ ਗੱਡੇ ਉੱਥੇ ਮੇਲੇ 'ਚ ਰਹਿ ਗਿਆ, ਤੁਸੀਂ ਮੇਲੇ 'ਚ ਲੈ ਨਹੀਂ ਆਏ ਤੇ ਫੋਟੋਆਂ ਖਿਚਾਉਂਦੇ ਫਿਰਦੇ ਜੇ। ਮੈਂ ਉੱਥੇ ਮਗਰ ਰਹਿ ਗਿਆ।
स्टार है।
ਆ ਸਟਾਰ ਆਏ ਤੇ ਕਿਆ।
हाँ,
ਸਤਿ ਸ਼੍ਰੀ ਅਕਾਲ ਬਾਈ। ਤਾਂ
जोड़ा मर्जी आता है, कमेंट में मसाले लगा देता है।
ਮਸਾ ਇਹ ਲੋ ਜੀ, ਆਪਣੀ ਗੱਡੀ ਹੁਣ ਆ ਗਈ ਯਾਰ, ਸਾਹਮਣੇ ਆਪਣੀ ਲੱਗੀ ਗੱਡੀ।
दोबारा फिर से बोलो।
ਲੋ ਜੀ, ਆਪਣੀ ਆ ਗਈ ਹੁਣ ਗੱਡੀ ਤੇ ਗੱਡੀ ਦੇ ਵਿੱਚ ਹੁਣ ਬਵਾਂਗੇ ਤੇ ਅਸੀਂ ਜਾ। ਲੋ ਜੀ, ਆ ਗਈ ਹੁਣ ਆਪਣੀ ਗੱਡੀ ਦੀ ਚਾਬੀ ਤੇ ਆ ਆਪਣੀ ਲੱਗੀ ਆ ਗੱਡੀ, ਤੁਸੀਂ ਵੇਖ ਸਕਦੇ ਹੋ ਸਾਹਮਣੇ। ਤੇ ਹੁਣ ਅਸੀਂ ਚੱਲੇ।
ਭਾਜੀ, ਲਿਆਓ ਗੱਡੀ ਚਾਬੀ।
ਭਾਜੀ, ਗੱਡੀ ਤੇ ਮੇਰੀ ਆ।
ਐਵੇਂ ਮਜ਼ਾਕ ਨਾ ਕਰਿਆ ਕਰ। ਐ ਜੋ YouTube ਦੀ ਪਹਿਲੀ ਕਮਾਈ ਤੋਂ ਮੈਂ ਗੱਡੀ ਲੈ ਲਈ ਆ।
ਭਾਜੀ, ਤੁਹਾਡੀ ਆ। ਕਿਆ ਬਾਤ ਹੈ। ਹੋਰ ਭਾਜੀ, ਕਿਹਦੀ ਗੱਡੀ ਖੋਲਤੀ ਜੇ? ਅਸੀਂ ਟੂ ਟੂ ਕਰਨ ਦਾ ਵੀ ਆ।
ले स्टार्ट भी तो कर। ले बैठ जा।
ਲੈ ਜੀ, ਪਵਨ ਭਾਈ ਨੂੰ ਦੋ ਵਧਾਈਆਂ।
गाड़ी चलाने जा रहा हूँ।
हाँ।
गाड़ी स्टार्ट कहाँ से होती?
ਪਵਨ ਭਾਈ ਨੂੰ ਅਸੀਂ,
<laughs>
ਪਵਨ ਭਾਜੀ ਕਰੋ ਸਟਾਰਟ।
ਮੈਂ ਤੇ ਅਜੇ ਤੱਕ ਸਕੂਟਰ ਨਹੀਂ ਚਲਾਇਆ, ਗੱਡੀ ਕਿੱਥੋਂ ਚਲਾ ਲਾਂਗਾ? ਉਹ ਨਾ ਬਾਅਦ ਦੇ ਵਿੱਚ
ਹਾਂ ਤੇ
मेले में जाना है बिना टिकट के।
ਬੰਦ ਕਰ ਭਰਾਵਾ।
ਲਓ ਜੀ, ਪਵਨ ਭਾਜੀ ਸਾਡਾ ਆ ਗਿਆ ਬਾਹਰ ਗੱਡੀ ਦੇ ਵਿੱਚੋਂ।
चल चल बैठ यार।
ये देख लो यार, तुम लोग मजा।
ਤੇ ਭਾਜੀ, ਮੇਲਾ ਮੇਲੇ 'ਚ ਮਜ਼ਾ ਆਇਆ ਨਾ ਤੁਹਾਨੂੰ?
बैठ आजा गाड़ी में बैठ।
ਮਜ਼ਾ ਆਇਆ ਨਾ ਮੇਲੇ ਮੇ ਸਾਰਿਆਂ ਨੂੰ?
हाँ, मेले नहीं, मजा नहीं आया मेले में।
बहुत मजा।
ਲੋ ਜੀ, ਵੀਡੀਓ ਤੁਹਾਨੂੰ ਅਸੀਂ ਸਾਰੀ ਦਿਖਾਤੀ ਆ ਤੇ ਅਸੀਂ ਹੁਣ ਬੈਠਣ ਲੱਗੇ ਆ ਗੱਡੀ ਦੇ ਵਿੱਚ ਤੇ ਅਸੀਂ ਚੱਲੇ ਆ।
जैसे क्या बताऊं यार, छोड़, जो बोल दूंगा गलत वाला बोल दूंगा, फिर पंगा पड़ेगा,
ਜੇ ਤੁਸੀਂ ਵੀ ਇਹ ਮੇਲਾ ਵੇਖਣ ਆਉਣਾ ਚਾਹੁੰਦੇ ਜੇ ਤੇ ਪਹੁੰਚ ਜਾਓ ਛੇਤੀ ਤੋਂ ਛੇਤੀ ਅੰਮ੍ਰਿਤਸਰ ਦੇ ਵਿੱਚ। ਤੇ ਬਾਰੀ ਅਸੀਂ ਕਰ ਲਈ ਬੰਦ ਤੇ ਹੁਣ ਅਸੀਂ ਚੱਲਦੇ ਆਂ।
क्योंकि मैंने बोल देना जो आया मेरे मुंह में, मैं गलत बुला दूंगा। बैठ।
ਤੇ ਓਕੇ ਬਾਈ ਜੀ, ਮਿਲਦੇ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਨਾਲ। Thank you, bye bye.